ਅਸੀਂ ਆਪਣੇ ਜੀਵਨ ਦੇ ਵਿੱਚ ਪਹਿਲੀ ਵਾਰੀ ਦੇਖਿਆ ਜਿਹੜਾ ਕਰੋਨਾ ਨਾਮਕ ਮਹਾਮਾਰੀ ਆਈ। ਗਰੀਬ ਸੀ, ਲੋਅਰ ਮਿਡਲ ਕਲਾਸ ਸੀ, ਭਾਵੇਂ ਮਿਡਲ ਕਲਾਸ ਸੀ, ਹਰ ਆਦਮੀ ਪਰੇਸ਼ਾਨ ਹੋਇਆ। ਲੋਅਰ ਮਿਡਲ ਕਲਾਸ ਸੀ, ਉਹ ਆਪਣੀ ਪਰੇਸ਼ਾਨੀ ਕਿਸੇ ਨੂੰ ਸ਼ਰਮ ਦੇ ਮਾਰੇ ਦੱਸ ਵੀ ਨਹੀਂ ਪਾਉਂਦਾ ਸੀ। ਘੱਟ ਪੈਸੇ ਘੱਟ ਪੈਸੇ ਇਸ ਕਰਕੇ ਰੱਖੇ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਮੇਰਾ ਸਨਮਾਨ ਆਹਤ ਹੋ ਰਿਹਾ। ਦੀਵਾਨ ਟੋਡਰਮਲ ਜੀ ਦੇ ਨਾਮ ਦੇ ਉੱਤੇ ਇਹ ਬੂਥ ਸ਼ੁਰੂ ਕੀਤਾ, ਕਿਉਂਕਿ ਦੀਵਾਨ ਟੋਡਰਮਲ ਜੀ ਦਾ ਜਿਹੜਾ ਅਤੁਲਨੀय ਤਿਆਗ ਔਰ ਕੁਰਬਾਨੀ ਆ, ਵਾਰ ਕੇ ਉਸ ਵੇਲੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹ ਜ਼ਮੀਨ ਲਈ ਸੀ। ਅਸੀਂ ਜਿੰਨੇ ਕੁ ਸਮਰੱਥ ਹੈਗੇ ਆ, ਆਪਣੇ ਸਾਥੀਆਂ ਸਮੇਤ ਅਸੀਂ ਪ੍ਰਯਾਸ ਕਰਾਂਗੇ ਓਨਾ ਕੁ ਕਰਮ ਅਸੀਂ ਕਰ ਸਕੀਏ।
ਕੁਝ ਪਰਿਵਾਰ ਦੇ ਵਿਚਾਰੇ ਇੱਦਾਂ ਦੇ ਹੈਗੇ ਜਿਹੜੇ ਕਿ ਰੋਟੀ ਆਪਾਂ ਨਹੀਂ ਬਣਾ ਸਕਦੇ। ਦੇਖੋ ਜੀ, ਬੂੰਦ ਬੂੰਦ ਨਾਲ ਸਾਗਰ ਭਰਦਾ ਵਾ, ਜਿਵੇਂ ਇਹਨਾਂ ਦਾ ਉਪਰਾਲਾ, ਹੋਰ ਐਨ ਜੀ ਓ ਵੀ ਆ।
ਕਰੋਨਾ ਮਹਾਮਾਰੀ ਦੇ ਕਰਕੇ ਕਾਰੋਬਾਰਾਂ ਦੀ ਵੀ ਹਾਲਾਤ ਠੀਕ ਨਹੀਂ ਆ, ਗਰੀਬ ਆਦਮੀ ਖਾਸ ਕਰਕੇ ਪਰੇਸ਼ਾਨ ਆ, ਤੇ ਅਜਿਹੇ ਸਮੇਂ ਦੇ ਵਿੱਚ ਗਰੀਬ ਨੂੰ ਦਸ ਰੁਪਏ ਦੇ ਵਿੱਚ ਖਾਣਾ ਉਪਲਬਧ ਕਰਾ ਦੇਣਾ। ਬਈ ਸ਼ਹਿਰ ਦੇ ਹਰ ਚੌਂਕ ਦੇ ਵਿੱਚ ਬੂਥ ਖੋਲ੍ਹੇ ਜਾਣ।
S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਅਕਸਰ ਤੋਂ ਦੇਖਦੇ ਹਾਂ ਕਿ ਲੰਗਰ ਲਗਾਏ ਜਾਂਦੇ ਨੇ, ਜਿਹੜੇ ਅ, ਭੁੱਖੇ ਆ ਉਹਨਾਂ ਨੂੰ ਰਜਾਇਆ ਜਾਂਦਾ ਹੈ। ਅੱਜ ਜਿਹੜੀਆਂ ਇਦਾਂ ਦੀਆਂ ਤਸਵੀਰਾਂ ਤੁਹਾਨੂੰ Ludhiana ਸ਼ਹਿਰ ਦੀਆਂ ਦਿਖਾ ਰਹੇ ਹਾਂ। ਜ਼ਰੂਰਤਮੰਦਾਂ ਨੂੰ ਅ, ਭਰਪੇਟ ਖਾਣਾ, ਦੀਵਾਨ ਟੋਡਰਮੱਲ ਰਸੋਈ, ਇਹ ਜਿਹੜੀ ਅ, ਇਹਦੀ ਸੇਵਾ ਕੀਤੀ ਹੈ ਪ੍ਰਵੀਨ ਡੰਗ ਉਹਨਾਂ ਵੱਲੋਂ ਕੀਤੀ ਗਈ ਹੈ ਔਰ ਉਹਨਾਂ ਦੀ ਜਿਹੜੀ ਐਨ ਜੀ ਓ ਆ ਉਹਨਾਂ ਨੂੰ ਲੈ ਕੇ ਅੱਜ ਜਿਹੜੀ ਇਸ ਰਸੋਈ ਦਾ ਅੱਜ ਉਦਘਾਟਨ ਕੀਤਾ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਰਸੋਈ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਗਰੀਬਾਂ ਨੂੰ ਅ, ਇੱਕ ਬੈਨੀਫਿਟ ਮਿਲੂਗਾ। ਬੈਨ- ਅੱਜ ਟੋਟਲੀ ਫ੍ਰੀ ਜਿਹੜੀ ਭਰਪੇਟ ਖਾਣਾ ਅੱਜ ਟੋਟਲੀ ਵੰਡਿਆ ਜਾ ਰਿਹਾ ਆ ਔਰ ਨਾਲ ਕੇਲੇ ਵਗੈਰਾ ਵੰਡੇ ਜਾ ਰਹੇ ਨੇ ਉਹਨਾਂ ਦੀ ਐਨ ਜੀ ਓ ਵੱਲੋਂ, ਔਰ ਕੱਲ ਤੋਂ ਸਿਰਫ ਦਸ ਰੁਪਏ ਦੇ ਵਿੱਚ ਥਾ- ਅ, ਥਾਲੀ ਮਿਲੇਗੀ। ਔਰ ਇਸ ਸੰਬੰਧ ਦੇ ਵਿੱਚ ਸਾਡੇ ਨਾਲ ਐਨ ਜੀ ਓ ਪਰਸਨ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ।
ਅ, ਸਰ, ਇਹ ਅੱਜ ਕਿੰਨਵੀਂ ਰਸੋਈ ਹੈ ਆਪਣੀ?
ਇਹ ਚੌਥੀ ਹੈ ਰਸੋਈ ਮੈਂ ਆਪਣੀ ਆਪਣੀ
ਚੌਥੀ ਰਸੋਈ ਹੈ। ਅੱਜ ਕੀ ਖਾਸ ਹੈ ਇਹਦੇ ਵਿੱਚ ਔਰ ਕੀ ਇਸ ਰਸੋਈ ਦੇ ਵਿੱਚ ਖਾਸ ਹੋਊਗਾ?
ਸਾਡੇ ਪ੍ਰਵੀਨ ਡੰਗ ਜੀ ਦਾ ਅਸੀਂ ਅਸੀਂ ਉਹਨਾਂ ਬਹੁਤ ਹੀ ਉਹਨਾਂ ਦਾ ਸ਼ੁ- ਸ਼ੁਕਰਗੁਜ਼ਾਰ ਹਾਂ ਉਹਨਾਂ ਦੇ, ਅਸੀਂ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ ਕਿ ਸਾਨੂੰ ਉਹਨਾਂ ਦੀ ਸੇਵਾ ਦਾ ਮੌਕਾ ਦਿੱਤਾ ਉਹਨਾਂ ਦਾ। ਇਸ ਇਸ ਏਰੀਆ ਦੇ ਵਿੱਚ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਪ੍ਰਵੀਨ ਡੰਗ ਜੀ ਦੇ ਕਿ ਸਾਨੂੰ ਉਹਨਾਂ ਨੇ ਇਸ ਏਰੀਆ ਵਿੱਚ ਸਾਨੂੰ ਸੇਵਾ ਦਾ ਮੌਕਾ ਦਿੱਤਾ। ਇਹ ਸਾਰਾ ਅਸੀਂ ਇਹ ਸਾਰਾ ਅਸੀਂ ਉਹਨਾਂ ਨੂੰ, ਪ੍ਰਵੀਨ ਡੰਗ ਜੀ ਨੂੰ ਦਿਆਂਗੇ ਕ੍ਰੈਡਿਟ ਉਹਨਾਂ ਦਾ। ਉਹਨਾਂ ਦੀ ਉਹਨਾਂ ਨਾਲ ਸਭ ਹੋ ਰਿਹਾ, ਬਈ ਕਰੋਨਾ ਦਾ ਉਹ ਹੈ। ਬਾਕੀ ਪ੍ਰਵੀਨ ਡੰਗ ਜੀ ਦਾ ਅਸੀਂ ਬਹੁਤ ਬਹੁਤ ਹੀ ਅਸੀਂ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਉਹਨਾਂ ਨੇ ਇਸ ਏਰੀਏ ਵਿੱਚ ਮੌਕਾ ਦਿੱਤਾ ਸੇਵਾ ਦਾ।
ਪ੍ਰਵੀਨ ਡੰਗ ਜੀ ਉਹਨਾਂ ਨੇ ਜਿਹੜੇ ਇਹ ਉਪਰਾਲਾ ਕੀਤਾ, ਬਹੁਤ ਇੱਕ ਸ਼ਲਾਘਾਯੋਗ ਆ, ਤਾਂ ਜੋ ਕੋਈ ਵੀ ਭੁੱਖਾ ਨਾ ਸੋ ਸਕੇ। ਉਹਨਾਂ ਦੀ ਜਿਹੜੀ ਸੋਚ ਆ, ਇੱਕ ਐਨ ਜੀ ਓ ਨੇ ਅ, ਸਾਹਮਣੇ ਆਣ ਕੇ ਜਿਹੜਾ ਕਦਮ ਚੱਕਿਆ ਆ, ਇੱਕ ਬਹੁਤ ਵਧੀਆ ਉਪਰਾਲਾ ਆ। ਔਰ ਤਸਵੀਰਾਂ ਤੁਹਾਨੂੰ ਅ, ਅਕਸਰ ਅਸੀਂ ਆਪਣੇ ਚੈਨਲਾਂ ਤੇ ਦਿਖਾਉਂਦੇ ਰਹਿੰਦੇ ਆ। ਅੱਜ ਜਿਹੜਾ ਇਹ ਇੱਕ ਸ਼ਲਾਘਾਯੋਗ ਜਿਹੜੀ ਤਸਵੀਰ ਆ, ਇਹ ਤੁਹਾਡੇ ਇਸ Ludhiana ਸ਼ਹਿਰ ਦੇ ਵਿੱਚ ਜਿਹੜੀ ਚੌਥੀ ਰਸੋਈ ਖੋਲ੍ਹ ਦਿੱਤੀ ਗਈ ਹੈ ਕਿ ਜਿਹੜੀ ਦਸ ਰੁਪਏ ਦੇ ਵਿੱਚ ਭਰ ਪੇਟ ਖਾਣਾ ਅ, ਹਰੇਕ ਨੂੰ ਮਿਲੇਗਾ। ਇਹਦੇ ਵਿੱਚ ਕੋਈ ਵੀ ਅ, ਗਰੀਬ ਅਮੀਰ ਨਹੀਂ ਦੇਖਿਆ ਜਾਊਗਾ, ਕੋਈ ਵੀ ਆਣ ਕੇ ਇੱਥੇ ਆਪਣਾ ਖਾ ਸਕਦਾ। ਇਸ ਸਬੰਧ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਪ੍ਰਵੀਨ ਡੰਗ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਇਹ ਆਈਡੀਆ ਕਿੱਥੋਂ ਆਇਆ। ਸਰ, ਕਿਵੇਂ ਸੋਚ ਸੋਚੀ ਤੁਸੀਂ ਕਿ ਇਹ ਜਿਹੜਾ ਦਸ ਰੁਪਏ ਦੀ ਥਾ- ਅ, ਥਾਲੀ ਦਾ ਜਿਹੜਾ ਅ, ਤੁਸੀਂ ਅੱਜ ਅ, ਬੂਥ ਲਗਾ ਦਿੱਤਾ ਵਾ, ਜਿਹੜੀ ਸੇਵਾ ਅ, ਕਰਨ ਦੀ ਸੋਚੀ, ਇਹ ਕਿਵੇਂ ਦਿਮਾਗ ਦੇ ਵਿੱਚ ਆਈਡੀਆ ਆਇਆ?
ਅਸੀਂ ਆਪਣੇ ਜੀਵਨ ਦੇ ਵਿੱਚ ਪਹਿਲੀ ਵਾਰੀ ਦੇਖਿਆ ਜਿਹੜਾ ਕਰੋਨਾ ਨਾਮਕ ਮਹਾਮਾਰੀ ਆਈ ਔਰ ਲੋਕ ਖਾਣੇ ਤੋਂ ਵੀ ਬੇਜ਼ਾਰ ਹੋ ਗਏ ਸੀ, ਰੋਜ਼ਗਾਰ ਖਤਮ ਹੋ ਗਏ ਸੀ। ਹਰ ਆਦਮੀ ਆਪਣੇ ਤੌਰ ਦੇ ਉੱਤੇ, ਭਾਵੇਂ ਗਰੀਬ ਸੀ, ਲੋਅਰ ਮਿਡਲ ਕਲਾਸ ਸੀ, ਭਾਵੇਂ ਮਿਡਲ ਕਲਾਸ ਸੀ, ਹਰ ਆਦਮੀ ਪਰੇਸ਼ਾਨ ਹੋਇਆ। ਔਰ ਜਿਹੜਾ ਲੋਅਰ ਮਿਡਲ ਕਲਾਸ ਸੀ, ਉਹ ਆਪਣੀ ਪਰੇਸ਼ਾਨੀ ਕਿਸੇ ਨੂੰ ਸ਼ਰਮ ਦੇ ਮਾਰੇ ਦੱਸ ਵੀ ਨਹੀਂ ਪਾਉਂਦਾ ਸੀ। ਹਾਲਾਂਕਿ ਸਰਕਾਰਾਂ ਨੇ ਬੜੀ ਕੋਸ਼ਿਸ਼ ਕੀਤੀ ਘਰ ਘਰ ਰਾਸ਼ਨ ਪਹੁੰਚਾਉਣ ਦੀ, ਪਰ ਫਿਰ ਵੀ ਸਾਡੇ ਦੇਸ਼ ਦੀ ਆਬਾਦੀ ਬਹੁਤ ਹੈ, ਹਰ ਆਦਮੀ ਤੱਕ ਅਪਰੋਚ ਨਹੀਂ ਹੋ ਪਾਈ। ਉਦੋਂ ਫਿਰ ਮਨ ਦੇ ਵਿੱਚ ਧਿਆਨ ਆਇਆ ਸੀ ਕਿ ਐਸਾ ਉਪਰਾਲਾ ਕੋਈ ਕਰੀਏ ਜਿਹਦੇ ਵਿੱਚ ਕੀ ਕਹਿੰਦੇ ਜ਼ਰੂਰਤਮੰਦਾਂ ਨੂੰ ਘੱਟ ਪੈਸੇ 'ਚ, ਘੱਟ ਪੈਸੇ ਇਸ ਕਰਕੇ ਰੱਖੇ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਮੇਰਾ ਸਨਮਾਨ ਆਹਤ ਹੋ ਰਿਹਾ। ਕਈ ਵਾਰੀ ਅ, ਬੰਦਾ ਬੂਥ ਤੇ ਜਾਂਦਾ ਸ਼ਰਮਾਂਦਾ ਕਿ ਮੈਨੂੰ ਕੋਈ ਦੇਖ ਕੇ ਲੋਕੀ ਕੀ ਕਹਿਣਗੇ, ਇਸ ਕਰਕੇ ਮਿਨੀਮਮ ਅਮਾਉਂਟ ਰੱਖੀ। ਔਰ ਦੀਵਾਨ ਟੋਡਰਮਲ ਜੀ ਦੇ ਨਾਮ ਤੇ ਹੀ ਇਸ ਕਰਕੇ ਰੱਖਿਆ ਕਿਉਂਕਿ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਅਜਿਹੀਆਂ ਤਾਕਤਾਂ ਅ, ਕਹਿ ਲਓ ਅ, ਵਿਚਰਦੀਆਂ ਨੇ ਜਿਹੜੀਆਂ ਹਿੰਦੂ ਸਿੱਖ ਭਾਈਚਾਰੇ 'ਚ ਫਰਕ ਪਾਉਣਾ ਚਾਹੁੰਦੀਆਂ ਨੇ। ਅਸੀਂ ਹਿੰਦੂ ਸਿੱਖ ਭਾਈਚਾਰੇ ਦੀ ਮਜ਼ਬੂਤੀ ਲਈ, ਦੇਸ਼ ਦੀ ਏਕਤਾ ਦੀ ਮਜ਼ਬੂਤੀ ਲਈ ਦੀਵਾਨ ਟੋਡਰਮਲ ਜੀ ਦੇ ਨਾਮ ਦੇ ਉੱਤੇ ਇਹ ਬੂਥ ਸ਼ੁਰੂ ਕੀਤਾ, ਕਿਉਂਕਿ ਦੀਵਾਨ ਟੋਡਰਮਲ ਜੀ ਦਾ ਜਿਹੜਾ ਅਤੁਲਨੀਆ ਤਿਆਗ ਔਰ ਕੁਰਬਾਨੀ ਆ, ਜਿਹਦੇ ਵਿੱਚ ਉਹਨਾਂ ਨੇ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਦੀ ਜਿਹੜੇ ਕੁਰਬਾਨੀ ਹੋਈ ਸੀ ਸਰਹੰਦ ਦੇ ਨਵਾਬ ਵੱਲੋਂ, ਉਸ ਵੇਲੇ ਉਹਨਾਂ ਦੇ ਗਮ 'ਚ ਮਾਤਾ ਗੁਜਰੀ ਜੀ ਵੀ ਸ਼ਹੀਦ ਹੋ ਗਏ ਸੀ। ਉਹਨਾਂ ਦੇ ਸੰਸਕਾਰ ਲਈ ਜਿਸਲੇ ਚਾਰ ਸਕੁਅਰ ਮੀਟਰ ਜ਼ਮੀਨ ਦੀ ਜ਼ਰੂਰਤ ਸੀ ਤਾਂ ਨਵਾਬ ਨੇ ਕਿਹਾ ਸੀ ਜ਼ਮੀਨ ਲਈ ਸੋਨੇ ਦੀਆਂ ਮੋਹਰਾਂ ਵਿਛਾਣੀਆਂ ਪੈਣਗੀਆਂ, ਤੇ ਦੀਵਾਨ ਟੋਡਰਮਲ ਜੀ ਨੇ ਕਿਸੇ ਗੱਲ ਦੀ ਪਰਵਾਹ ਨਾ ਕਰਦੇ ਆਪਣਾ ਸਵਰਤ ਵਾਰ ਕੇ ਉਸ ਵੇਲੇ ਅਠੱਤਰ ਹਜ਼ਾਰ ਸੋਨੇ ਮ- ਦੀਆਂ ਮੋਹਰਾਂ ਵਿਛਾ ਕੇ ਉਹ ਜ਼ਮੀਨ ਲਈ ਸੀ।
ਅੱਜ ਤੱਕ ਦੁਨੀਆ ਇਸ ਤੋਂ ਮਹਿੰਗੀ ਜ਼ਮੀਨ ਕਦੇ ਨਹੀਂ ਲਈ। ਉਹਨਾਂ ਦਾ ਜਿਹੜਾ ਤਿਆਗ ਔਰ ਕੁਰਬਾਨੀ ਬੱਚੇ ਬੱਚੇ ਤੱਕ ਪਹੁੰਚਾਉਣਾ ਸਾਡਾ ਮਕਸਦ ਹੈ ਹਿੰਦੂ ਨਿਆਂ ਪੀਠ ਦਾ। ਇਸੇ ਕਰਕੇ ਉਹਨਾਂ ਦੇ ਨਾਮ ਦੇ ਉੱਤੇ ਹਿੰਦੂ ਨਿਆਂ ਪੀਠ ਵੱਲੋਂ ਇਹ ਬੂਥ ਸ਼ੁਰੂ ਕੀਤਾ ਗਿਆ।
ਅ, ਸਰ, ਅਗਰ ਗੱਲ ਕੀਤੀ ਜਾਵੇ, Ludhiana ਬਹੁਤ ਵੱਡੀ ਸਿਟੀ ਆ ਔਰ ਅ, ਦੇਖਿਆ ਜਾਵੇ ਇਦਾਂ ਦੇ ਪੀਪਲ ਕਾਫੀ ਅ, ਥਾਵਾਂ ਤੇ ਦੇਖਣ ਨੂੰ ਮਿਲਦੇ ਆ, ਚਾਹੇ ਆਪਾਂ ਜਗਰਾਮਾ ਵਾਲਾ ਪੁਲ ਲੈ ਲਈਏ, ਚਾਹੇ ਘੰਟਾ ਘਰ ਲੈ ਲਈਏ, ਮਤਲਬ ਕਾਫੀ ਜਗ੍ਹਾ ਤੇ ਇਹੋ ਜਿਹੇ ਨਿਊਡੀ ਪੀਪਲ ਨੇ ਜਿਨ੍ਹਾਂ ਨੂੰ ਮਤਲਬ ਅ, ਰੋਟੀ ਨੂੰ ਦਿੱਕਤ ਆਉਂਦੀ ਆ ਔਰ ਉਹ ਲੈ ਨਹੀਂ ਸਕਦੇ, ਉਹਨਾਂ ਦੇ ਕੋਲ ਇੰਨਾ ਅਫੋਰਡ ਹੀ ਨਹੀਂ ਕਰ ਪਾਉਂਦੇ ਕਿਉਂਕਿ ਜੇਬ ਦੇ ਵਿੱਚ ਕੁਝ ਨਹੀਂ ਹੁੰਦਾ ਉਹਨਾਂ ਦੇ।
ਇਸ ਤਰ੍ਹਾਂ ਨਾ ਜੀ, ख्वाहिशों से नहीं गिरते हैं फूल झोली में, कर्म की शाख को हिलाना पड़ता है। कुछ नहीं होगा कोसने से अंधेरे को, अपने हिस्से का दिया खुद ही जलाना पड़ता है। ਅਸੀਂ ਜਿੰਨੇ ਕੁ ਸਮਰੱਥ ਹੈਗੇ ਆ, ਆਪਣੇ ਸਾਥੀਆਂ ਸਮੇਤ ਅਸੀਂ ਪ੍ਰਯਾਸ ਕਰਾਂਗੇ ਓਨਾ ਕੁ ਕਰਮ ਅਸੀਂ ਕਰ ਸਕੀਏ।
ਅ, ਸਰ, ਅਗਰ ਗੱਲ ਕੀਤੀ ਜਾਵੇ ਇਹ ਜਿਹੜਾ ਬੂਥ ਤੁਸੀਂ ਹੁਣ ਬਣਾਇਆ ਵਾ ਜਾਂ ਮਤਲਬ ਹੋਰ ਵੀ ਅ, ਥਾਵਾਂ ਦੇ ਉੱਤੇ ਤੁਸੀਂ ਇਹ ਤੀਜੀ ਰਸੋਈ ਆ ਤਿਆਰ ਕੀਤੀ, ਜਿਹੜੀ ਚੌਥੀ ਚੌਥੀ ਰਸੋਈ ਤਿਆਰ ਕੀਤੀ ਆ, ਤੇ ਇਸ ਤੋਂ ਇਲਾਵਾ ਸਰ ਹੋਰ ਵੀ ਅ, ਮਤਲਬ ਹੈ ਕੋਈ ਦਿਮਾਗ ਦੇ ਵਿੱਚ ਆਈਡੀਆ ਜਾਂ ਮਤਲਬ ਕੋਈ ਹੋਰ ਵੀ ਲੋਕ ਹੈਗੇ ਨੇ ਜਿਹੜੇ ਤੁਹਾਡੇ ਨਾਲ ਅ, ਸਮਰਥਨ ਦੇਣ ਨੂੰ ਤਿਆਰ ਆ ਵੀ ਅ, ਅੱਗੇ ਵੀ ਹੋਰ ਆਪਾਂ ਕੰਮ ਕਰੀਏ?
ਆਉਣ ਵਾਲੇ ਇੱਕ ਸਮੇਂ ਇੱਕ ਸਾਲ ਦੇ ਅੰਦਰ ਅੰਦਰ ਸਾਡਾ ਪ੍ਰਯਾਸ ਹੈ Ludhiana ਸ਼ਹਿਰ ਦੇ ਹਰ ਪ੍ਰਮੁੱਖ ਚੌਂਕ ਦੇ ਵਿੱਚ ਇਹ ਬੂਥ ਦਾ ਵਿਸਤਾਰ ਅਸੀਂ ਕਰਨ ਦਾ ਪ੍ਰਯਾਸ ਕਰਾਂਗੇ। ਸਾਡੇ ਨਾਲ ਜਿਹੜੇ ਸਹਿਯੋਗੀ ਜੁੜੇ ਹੋਏ ਨੇ, ਉਹਨਾਂ ਵੱਲੋਂ ਅੱਜ ਤੱਕ ਖੁੱਲ੍ਹਾ ਹੁੰਗਾਰਾ ਮਿਲਦਾ ਰਿਹਾ, ਉਮੀਦ ਕਰਦੇ ਹਾਂ ਕਿ ਅੱਗੋਂ ਵੀ ਮਿਲਦਾ ਰਹੇਗਾ।
ਅੱਗੇ ਸਰ ਕਿੰਨੇ ਕੁ ਹੋਰ ਮਤਲਬ ਚਾਂਸ ਹੈਗੇ, ਦਿਮਾਗ ਦੇ ਵਿੱਚ ਆਈਡੀਆ ਹੋਊਗਾ ਵੀ ਹੋਰ ਅੱਗੇ ਕਿਹੜੇ ਕਿਹੜੇ ਚੌਂਕਾਂ ਦੇ ਵਿੱਚ ਇਹ ਬੂਥ ਦੇਖਣ ਨੂੰ ਮਿਲਣਗੇ?
ਜਿੰਨੇ ਵੀ Ludhiana ਸ਼ਹਿਰ ਦੇ ਪ੍ਰਮੁੱਖ ਚੌਂਕ ਨੇ ਜੀ, ਸਭ ਜਗ੍ਹਾ ਅਸੀਂ ਖੋਲਾਂਗੇ ਆਉਣ ਵਾਲੇ ਇੱਕ ਸਾਲ ਦੇ ਅੰਦਰ ਅੰਦਰ।
ਅ, ਹੋਰ ਵੀ ਪਰਸਨ ਸਾਡੇ ਨਾਲ ਮੌਜੂਦ ਨੇ, ਅ, ਕੌਂਸਲਰ ਸਾਹਿਬ ਵੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਕਿ ਇਸ ਟਾਈਮ ਜਿਹੜਾ ਡੰਗ ਸਾਹਿਬ ਨੇ ਅ, ਇੱਕ ਸ਼ਲਾਘਾਯੋਗ ਕਦਮ ਚੱਕਿਆ ਵਾ, ਇਹਦੇ ਵਿੱਚ ਆਪਣਾ ਕੀ ਯੋਗਦਾਨ ਰਹੂਗਾ?
ਡੰਗ ਸਾਹਿਬ ਨੂੰ ਪਹਿਲਾਂ ਇਹਨਾਂ ਟੀਮ ਨੂੰ ਲੱਖ ਲੱਖ ਵਧਾਈ ਹੋਏ, ਬਹੁਤ ਬਹੁਤ ਵਧਾਈਆਂ ਹੋਣ, ਕਿਉਂਕਿ ਬਹੁਤ ਹੀ ਵਧੀਆ ਉਪਰਾਲਾ ਵਾ, ਜਿਵੇਂ ਕਿ ਇਹਨਾਂ ਕਿਹਾ ਪੂਰੇ ਸ਼ਹਿਰ ਦੇ ਵਿੱਚ, ਕਿਉਂਕਿ ਜ਼ਰੂਰਤ ਵੀ ਹੈਗੀ ਆ। ਕੁਝ ਪਰਿਵਾਰ ਵਿਚਾਰੇ ਇੱਦਾਂ ਦੇ ਹੈਗੇ ਜਿਹੜੇ ਕਿ ਰੋਟੀ ਆਪਾਂ ਨਹੀਂ ਬਣਾ ਸਕਦੇ, ਕਿਉਂਕਿ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਹੋਣਗੀਆਂ ਅਤੇ ਬਹੁਤ ਹੀ ਸ਼ਲਾਘਾਯੋਗ ਕੰਮ ਆ ਇਹ। ਅਤੇ ਟੋਡਰਮਲ ਜੀ ਦੇ ਬਹੁਤ ਹੀ ਸਿੱਖੀ ਧਰਮ ਦੇ ਵਿੱਚ ਬਹੁਤ ਹੀ ਵੱਡੀ ਉਹਨਾਂ ਦੀ ਦੇਣ ਆ, ਕਿਉਂਕਿ ਉਹਨਾਂ ਨੇ ਵੀ ਇਹ ਜ਼ਮੀਨ ਕਿੰਨਾ ਟਾਈਮਾਂ ਦੇ ਉਹਨਾਂ ਟਾਈਮਾਂ ਦੇ ਵਿੱਚ ਮਹਿੰਗੀ ਲਿੱਤੀ ਸੀਗੀ। ਇਹ ਸਾਰੇ ਭਲੀ ਭਾਂਤੀ ਆਉਂਦੇ ਆ, ਇੱਕ ਵਧੀਆ ਮੈਸੇਜ ਆਉਂਦਾ ਸਮਾਜ ਨੂੰ, ਬਹੁਤ ਵਧੀਆ ਗੱਲ।
ਤੇ ਅੱਜ ਤੱਕ ਸਰ ਇਹ ਇਹੋ ਜਿਹਾ ਕਦਮ ਜਿਹੜਾ ਸਰਕਾਰਾਂ ਨੂੰ ਚੱਕਣੇ ਚਾ- ਚਾਹੀਦੇ ਸੀ, ਕਈ ਮ, ਕਾਫੀ ਥਾਵਾਂ ਤੇ ਦੇਖਿਆ ਜਾਵੇ ਉਹ ਐਨ ਜੀ ਓ ਸਾਹਮਣੇ ਆਉਂਦੀਆਂ ਨੇ।
ਨਹੀਂ, ਕਈ ਐਨ ਜੀ ਓ ਵੀ ਚਲਾ ਰਹੀਆਂ, ਐਸੀ ਗੱਲ ਨਹੀਂ, ਐਨ ਜੀ ਓ ਚਲਾ ਰਹੀਆਂ ਵਾ। ਇਹ ਦੇਖੋ ਜੀ, ਬੂੰਦ ਬੂੰਦ ਨਾਲ ਸਾਗਰ ਭਰਦਾ ਵਾ, ਜਿਵੇਂ ਇਹਨਾਂ ਦਾ ਉਪਰਾਲਾ, ਹੋਰ ਐਨ ਜੀ ਓ ਵੀ ਆ, ਸਾਰੇ ਵਧਾਈ ਦੇ ਆਪ ਪਾਤਰ ਨੇ ਹੈਗੇ ਨੇ। ਅਤੇ ਸਰਕਾਰਾਂ ਨੇ ਵੀ ਆਪਣਾ ਜਿਹੜਾ ਰੋਲ ਅਦਾ ਕਦ ਕੀਤਾ, ਉਹ ਸਾਰੇ ਭਲੀ ਭਾਂਤੀ ਜਾਣਦੇ ਕਿ ਕਿ ਰਾਸ਼ਨ ਆਪਣੇ ਘਰਾਂ ਦੇ ਵਿੱਚ ਰੱਖੀ ਫਿਰਦੇ ਸੀਗੇ ਕਈ ਬੰਦੇ, ਉਹ ਆਪਾਂ ਟੀ ਵੀ ਤੁਹਾਡੇ ਇਸ ਚੈਨਲ ਦੇ ਥਰੂ ਦੇਖਦੇ ਰਹੇ ਹਾਂ। ਪਰ ਇਹ ਚੀਜ਼ਾਂ ਤੋਂ ਮੈਸੇਜ ਵੀ ਆਉਂਦਾ ਨਾ, ਜਿਹੜਾ ਚੰਗੇ ਕਰਨ ਵਾਲੇ ਅਤੇ ਮਾੜੇ ਕਰਨ ਵਾਲੇ ਵੀ ਹੈਗੇ ਨੇ।
ਅ, ਸਰ, ਇਹਦੇ ਵਿੱਚ ਜਿੱਦਾਂ ਮਤਲਬ ਹੁਣ ਇੱਥੇ ਇੱਕ ਬੂਥ ਲੱਗ ਗਿਆ ਵਾ, ਇੱਕ ਰਸੋਈ ਲੱਗ ਗਈ ਇੱਕ ਤਰ੍ਹਾਂ, ਸ਼ਹਿਰ ਦੇ ਵਿੱਚ ਹੋਰ ਵੀ ਅ, ਖੋਲ੍ਹਣ ਦੀ ਉਹਨਾਂ ਦਾ ਡ੍ਰੀਮ ਆ, ਤੇ ਉਹਦੇ ਵਿੱਚ ਆਪਣਾ ਕੀ ਯੋਗਦਾਨ ਰਹੂਗਾ?
ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ, ਜਿੱਥੇ ਸਾਡੀ ਸੇਵਾ ਲਾਉਣ ਖੜ੍ਹੇ ਇਹਨਾਂ ਨਾਲ ਅਸੀਂ।
ਇਦਾਂ ਦੇ ਹੀ ਉਪਰਾਲੇ ਜਿਹੜੇ ਅੱਜ Ludhiana ਸ਼ਹਿਰ ਦੇ ਵਿੱਚ ਡੰਗ ਸਾਹਿਬ ਵੱਲੋਂ ਕੀਤੇ ਜਾ ਰਹੇ ਨੇ ਕਿ ਇਹ ਜਿਹੜੇ ਭੁੱਖਿਆਂ ਨੂੰ ਭਰਪੇਟ ਖਾਣਾ, ਇਸ ਸੰਬੰਧ ਦੇ ਵਿੱਚ ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਰ ਜੀ, ਅੱਜ ਜਿਹੜਾ ਇੱਕ ਸ਼ਲਾਘਾਯੋਗ ਕਦਮ ਚੱਕਿਆ ਤੁਹਾਡੀ ਟੀਮ ਨੇ, ਇਹ ਜਿਹੜਾ ਦਸ ਰੁਪਏ ਥਾਲੀ ਆ, ਇਹ ਕਿੱਥੇ ਕਿੱਥੇ ਹੋਰ ਬੂਥ ਦੇਖਣ ਨੂੰ ਮਿਲਣਗੇ Ludhiana ਦੇ ਵਿੱਚ?
ਦੀਵਾਨ ਟੋਡਰਮਲ ਸੇਵਾ ਰਸੋਈ ਵੱਲੋਂ ਅੱਜ ਇਹ ਚੌਥਾ ਜਿਹੜਾ ਕਾਊਂਟਰ ਹੈ ਬਹਾਦਰ ਕੇ ਰੋਡ ਤੇ ਖੋਲ੍ਹਿਆ ਗਿਆ, ਜਿੱਥੇ ਦਸ ਰੁਪਏ ਦੇ ਵਿੱਚ ਗਰੀਬ ਆਦਮੀ ਨੂੰ ਪੇਟ ਭਰ ਖਾਣਾ ਜਿਹੜਾ ਹੈਗਾ ਉਪਲਬਧ ਹੈ। ਤੇ ਇਹ ਉਪਰਾਲਾ ਸਾਡੇ ਪ੍ਰਵੀਨ ਡੰਗ ਜੀ, ਜਿਹੜੇ ਪ੍ਰਵਕਤਾ ਹੈਗੇ ਹਿੰਦੂ ਨਿਆਇ ਪੀਠ ਦੇ ਔਰ ਹਿੰਦੂ ਸਿੱਖ ਜਾਗਰਤੀ ਸੈਨਾ ਦੇ ਵੀ, ਔਰ ਉਹਨਾਂ ਦੇ ਸਹਿਯੋਗੀਆਂ ਨੇ ਇਹ ਇੱਕ ਬਹੁਤ ਵੱਡਾ ਜਿਹੜਾ ਉਦਮ ਕੀਤਾ, ਕਿਉਂਕਿ ਅੱਜ ਜਦੋਂ ਮਹਿੰਗਾਈ ਦਾ ਦੌਰ ਹੈ, ਕਰੋਨਾ ਮਹਾਮਾਰੀ ਦੇ ਕਰਕੇ ਕਾਰੋਬਾਰਾਂ ਦੀ ਵੀ ਹਾਲਾਤ ਠੀਕ ਨਹੀਂ ਆ, ਗਰੀਬ ਆਦਮੀ ਖਾਸ ਕਰਕੇ ਪਰੇਸ਼ਾਨ ਆ ਔਰ ਮਹਿੰਗਾਈ ਬੜੀ ਉੱਚੇ ਪੱਧਰ ਦੀ ਹੈ, ਤੇ ਅਜਿਹੇ ਸਮੇਂ ਦੇ ਵਿੱਚ ਗਰੀਬ ਨੂੰ ਦਸ ਰੁਪਏ ਦੇ ਵਿੱਚ ਖਾਣਾ ਉਪਲਬਧ ਕਰਾ ਦੇਣਾ ਮੈਂ ਸਮਝਦਾ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਸੋ ਮੈਂ ਜਿੱਥੇ ਇਸ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਪਲੈਨਿੰਗ ਹੈ ਬਈ ਸ਼ਹਿਰ ਦੇ ਹਰ ਚੌਂਕ ਦੇ ਵਿੱਚ ਬੂਥ ਖੋਲ੍ਹੇ ਜਾਣ ਔਰ ਉੱਥੇ ਗਰੀਬ ਆਦਮੀ ਨੂੰ ਦਸ ਰੁਪਏ 'ਚ ਖਾਣਾ ਮਿਲੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਸ਼ਹਿਰ ਵਾਸੀਆਂ ਨੂੰ ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ ਉਹਨਾਂ ਨੂੰ ਅਪੀਲ ਕਰਦਾ ਕਿ ਸਾਨੂੰ ਹਰ ਇੱਕ ਇਨਸਾਨ ਨੂੰ ਆਪਣੇ ਘਰਾਂ ਤੱਕ, ਆਪਣੇ ਕਾਰੋਬਾਰਾਂ ਤੱਕ, ਆਪਣੇ ਬੱਚਿਆਂ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਸੁਸਾਇਟੀ ਦੇ ਵਿੱਚ ਰਹਿ ਕੇ ਗਰੀਬ ਲੋਕਾਂ ਦਾ ਜਿੰਨਾ ਵੀ ਕੋਈ ਖਾਣੇ ਦੇ ਰੂਪ ਦੇ ਵਿੱਚ, ਆਰਥਿਕ ਮਦਦ ਦੇ ਰੂਪ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਉਣਾ ਚਾਹੀਦਾ, ਤਾਂ ਜੋ ਕਿ ਕੋਈ ਵੀ ਆਦਮੀ ਪਰੇਸ਼ਾਨ ਨਾ ਹੋਵੇ, ਭੁੱਖਾ ਨਾ ਸੌਵੇ।
ਅੱਛਾ ਸਰ, ਅਗਰ ਗੱਲ ਕੀਤੀ ਜਾਵੇ ਜਿਹੜੀ ਇਹ ਜਿਹੜਾ ਬੂਥ ਆ, ਇਹ ਕਿੰਨੇ ਤੋਂ ਕਿੰਨੇ ਖੁੱਲੇਗਾ ਔਰ ਕੀ ਇਹਦੀ ਟਾਈਮਿੰਗ ਹੋਏਗੀ ਔਰ ਕੀ ਕੀ ਇਹਦੇ ਵਿੱਚ ਚੀਜ਼ਾਂ ਉਪਲਬਧ ਹੋਣਗੀਆਂ?
ਇਹਨਾਂ ਨੇ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਾ ਟਾਈਮ ਰੱਖਿਆ ਔਰ ਤਕਰੀਬਨ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਜਦੋਂ ਲੰਚ ਟਾਈਮ ਜਿਹੜਾ ਹੈਗਾ, ਔਰ ਖਾਸ ਕਰਕੇ ਜਿਹੜਾ ਬਹਾਦਰ ਕੇ ਰੋਡ ਦਾ ਏਰੀਆ, ਇੱਥੇ ਲੇਬਰ ਕਲਾਸ ਜ਼ਿਆਦਾ ਫੈਕਟਰੀਆਂ ਦੇ ਵਿੱਚ, ਉਹਨਾਂ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਸੋ ਮੈਂ ਦੁਬਾਰਾ ਫਿਰ ਪ੍ਰਵੀਨ ਡੰਗ ਜੀ ਨੂੰ, ਧੀਰ ਸਾਹਿਬ ਨੂੰ, ਜੈਨ ਸਾਹਿਬ ਨੂੰ, ਜਿਨ੍ਹਾਂ ਨੇ ਪਿੱਛੇ ਰਹਿ ਕੇ ਆਰਥਿਕ ਰੂਪ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਜਿਹਨੇ ਜਨਮ ਦਿੱਤਾ ਉਹ ਭੁੱਖਾ ਨਹੀਂ ਸੌਣ ਦਿੰਦਾ ਔਰ ਉਹ ਰੋਟੀ ਜ਼ਰੂਰ ਦਿੰਦਾ, ਚਾਹੇ ਇੱਕ ਚਾਹੇ ਉਹ ਇੱਕ ਟਾਈਮ ਹੋਵੇ, ਚਾਹੇ ਉਹ ਦੋ ਟਾਈਮ ਹੋਵੇ, ਲੇਕਿਨ ਕੀੜੇ ਦੇ ਮੂੰਹ ਦੇ ਵਿੱਚ ਵੀ ਦਾਣਾ ਅਗਰ ਪਾਉਂਦਾ ਆ, ਉਹਦਾ ਇੱਕ ਹੱਥ ਤੋਂ ਦਿੱਤਾ ਦਾਨ ਦੂਜੇ ਹੱਥ ਨੂੰ ਪਤਾ ਨਹੀਂ ਲੱਗਦਾ। ਉਹ ਜਿਹੜੀ ਇਹ ਦਾਨ ਆ, ਇਹੀ ਇੱਕ ਜਿਹੜਾ ਦਾਨ ਆ, ਇੱਕ ਪਵਿੱਤਰ ਦਾਨ ਮੰਨਿਆ ਜਾਂਦਾ ਆ। ਜੇ ਸ਼ੋਅ ਆਫ ਕੀਤਾ ਜਾਵੇ ਉਹਨੂੰ ਆਪਾਂ ਦਾਨ ਨਹੀਂ ਕਹਿ ਸਕਦੇ। ਇਹ ਜਿਹੜਾ ਇਸ ਟਾਈਮ ਉਪਰਾਲਾ ਕੀਤਾ ਜਾ ਰਿਹਾ ਐਨ ਜੀ ਓ ਵੱਲੋਂ, ਬਹੁਤ ਇੱਕ ਸ਼ਲਾਘਾਯੋਗ ਆ। ਤਾਂ ਜੋ ਇਹਦੇ ਵਿੱਚ ਸਭ ਤੋਂ ਵੱਡੀ ਇੱਕ ਗੱਲ ਇਹ ਵੀ ਤੁਹਾਨੂੰ ਦੱਸ ਰਹੇ ਹਾਂ ਕਿ ਅਗਰ ਕਿਸੇ ਦੇ ਕੋਲ ਪੈਸੇ ਨਹੀਂ ਹੋਣਗੇ, ਦਸ ਰੁਪਏ ਵੀ ਨਹੀਂ ਕਿਸੇ ਕੋਲ ਹੋਣਗੇ, ਉਹਨੂੰ ਵੀ ਇੱਥੇ ਭਰਪੇਟ ਖਾਣਾ ਮਿਲੂਗਾ, ਉਹਦੇ ਕੋਲੋਂ ਦਸ ਰੁਪਏ ਵੀ ਨਹੀਂ ਲਏ ਜਾਣਗੇ, ਜਿਹੜਾ ਉਹਨਾਂ ਵੱਲੋਂ ਵਧੀਆ ਕਦਮ ਚੁੱਕਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਥਾਵਾਂ ਦੀਆਂ ਅਕਸਰ ਅਸੀਂ ਦਿਖਾਉਂਦੇ ਰਹਿੰਦੇ ਹਾਂ। ਬਣੇ ਰਹੋ S M Z news ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਰਕੇਸ਼ ਦੀ ਰਿਪੋਰਟ।
For latest news updates, like and follow our Facebook page S M Z News and don't forget to subscribe our YouTube channel S M Z News and press the bell icon.